ਕੋਈ ਨਹੀਂ, ਬਿਲਕੁਲ ਮਿਲੇਗਾ ਇਨਸਾਫ।
ਇਹ ਭਾਜੀ ਪੁਲਿਸ ਨੂੰ ਕਹੋ, ਤੁਸੀਂ ਆਪ ਆਪ ਚਾਲੂ ਕਰੋ ਕੁਝ ਮਰਜ਼ੀ ਕਰੋ। ਨਹੀਂ ਮੈਂ ਮਰ ਜਾਊਂਗਾ ਆਪਣੀ ਜੋ ਮਰਜ਼ੀ
ਕੋਈ ਨਹੀਂ, ਕੋਈ ਕੋਈ ਗੱਲ ਕੋਈ ਗੱਲ
ਗੋਲੀ ਦੇ
ਕੋਈ ਨਹੀਂ, ਕੋਈ ਨਹੀਂ, ਜ਼ਰੂਰ ਇਨਸਾਫ ਮਿਲੇਗਾ।
ਭੰਗੜੇ ਪਾਉਣੇ।
ਬਹੁਤ ਹੈ। ਉਹ ਬੰਦੇ ਸਾਡੇ ਸਾਹਮਣੇ ਇੱਥੇ ਘਰੇ ਆ ਕੇ ਕਹਿ ਕੇ ਗਏ ਨੇ ਵੀ ਤੁਹਾਡੇ ਮਾਂ-ਬਾਪ ਦੇ ਸੰਸਕਾਰ ਚੰਗੇ ਨੇ, ਜਿਹੜੀ ਤੁਸੀਂ ਸਾਨੂੰ ਇਹ ਗੱਲ ਕਹਿ ਰਹੇ ਨੇ, ਨਹੀਂ ਤਾਂ ਹੁਣ ਨੂੰ ਸਾਨੂੰ ਤੁਸੀਂ ਥਾਣੇ ਪਹੁੰਚਾਇਆ ਹੁੰਦਾ। ਅਰੇ ਵੀਰ ਜੀ, ਇੱਕ ਗਿੱਠ ਦਾ ਫਰਕ ਰਹਿ ਗਿਆ ਸੀ ਮੇਰਾ ਸਿਰ।
ਅਮਨਦੀਪ ਸਿੰਘ ਕਾਂਸਟੇਬਲ ਪੁਲਿਸ ਮੁਲਾਜ਼ਮ ਦੇ ਘਰ ਪਹੁੰਚੇ ਹਾਂ, ਜਿੱਥੇ ਕਿ ਘਰ ਦੇ ਵਿੱਚ ਸੋਗ ਦੀ ਲਹਿਰ ਆ। ਨਾਭਾ ਦੇ ਵਿਧਾਇਕ ਵੀ ਪਹੁੰਚੇ ਹੋਏ ਨੇ, ਮੱਖਣ ਸਿੰਘ ਲਾਲਕਾ ਵੀ ਪਹੁੰਚੇ ਹੋਏ ਨੇ। ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਹਰ ਅੱਖ ਦੇ ਵਿੱਚ ਅੰਜੂ ਹੈ ਜਿਹੜਾ ਬਿਲਕੁਲ ਕਿਤੇ ਨਾ ਕਿਤੇ ਦੇਖ ਰਿਹਾ। ਉਹ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਘਰ ਦੇ ਵਿੱਚ ਮਾਤਾ ਪਿਤਾ ਨਹੀਂ ਦੇਖ ਪਾ ਰਹੇ, ਅੱਖਾਂ ਦੇ ਵਿੱਚ ਅੰਜੂ ਨੇ ਜਿਹੜੇ ਉਹ ਦਿਖਾਈ ਦੇ ਰਹੇ ਨੇ। ਮਾਤਾ ਪਿਤਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੂੰ, ਜਦੋਂ ਘਰ ਦੀਆਂ ਤਸਵੀਰਾਂ ਤੁਹਾਨੂੰ ਬਿਲਕੁਲ ਘਰ ਦੇ ਵਿੱਚ ਬਿਲਕੁਲ ਤੁਸੀਂ ਦੇਖ ਸਕਦੇ ਹੋ। ਮਾਤਾ ਪਿਤਾ ਦੇ ਨਾਲ ਵੀ ਅਸੀਂ ਬਿਲਕੁਲ ਗੱਲ ਜ਼ਰੂਰ ਕਰਾਂਗੇ ਕਿ ਇਹ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਹੋਏ ਨੇ। ਬਿਲਕੁਲ ਫਾਦਰ ਸਾਹਿਬ ਨੇ ਉਹਨਾਂ ਦੇ ਤੇ ਫਾਦਰ ਸਾਹਿਬ ਦੇ ਨਾਲ ਵੀ ਦੇਖ ਸਕਦੇ ਹੋ ਫਾਦਰ ਸਾਹਿਬ ਆ ਰਹੇ ਨੇ। ਬੜਾ ਬੜਾ ਦੁੱਖ ਹੋਇਆ, ਬੱਚੇ ਦੀ ਮੌਤ ਹੋਈ ਆ। ਇਨਸਾਫ ਕਿਸ ਤਰ੍ਹਾਂ ਲੈ ਰਿਹਾ ਪਰਿਵਾਰ, ਹੁਣ ਕੀ ਮੰਗ ਕਰ ਰਿਹਾ ਇਨਸਾਫ ਦੀ?
ਪਰਿਵਾਰ ਤਾਂ ਇਹ ਮੰਗ ਕਰਦੇ ਆ, ਉਹਨਾਂ ਦਾ ਇਨਕਾਊਂਟਰ ਹੋਣਾ ਚਾਹੀਦਾ ਜੀ। ਮੇਰੇ ਮਨ ਨੂੰ ਤਾਂ ਤਸੱਲੀ ਹੋਊਗੀ। ਦੇਖੋ, ਜੇ ਤੁਸੀਂ ਇੱਕ ਬੰਦਾ ਵੀ ਫੜ ਲਿਆ, ਉਹਦੇ ਨਾਲ ਨੌ ਬੰਦੇ ਫੜੇ ਜਾਣਗੇ। ਨੌਆਂ ਦੀ ਕਤਲ ਹੋਣਾ ਚਾਹੀਦਾ। ਗਾਹਾਂ ਵਾਸਤੇ ਨਾਭਾ ਸ਼ਹਿਰ ਦੇ ਬੱਚੇ, ਪਰਿਵਾਰ ਸੁੱਖ ਨਾਲ ਸੁੱਖ ਦੀ ਨੀਂਦ ਤਾਂ ਸੌਣਗੇ। ਜੇ ਮੇਰੀ ਇੰਨੀ ਕੁ ਸ਼ਹੀਦੀ, ਮੈਂ ਸ਼ਹੀਦੀ ਦੇ ਦੂੰਗਾ, ਜੇ ਮੈਂ ਉਹਨਾਂ ਨੂੰ ਮਾਰ ਵੀ ਦੂੰਗਾ, ਮੈਨੂੰ ਫਾਂਸੀ ਹੋ ਜਾਵੇ, ਮੈਂ ਫਾਂਸੀ ਦੇਣ ਨੂੰ ਤਿਆਰ ਬੈਠਾ।
ਬੜਾ ਬੱਚਾ ਦੁੱਖ ਲੱਗਿਆ, ਪੜ੍ਹਾਇਆ ਲਿਖਾਇਆ, ਪੁਲਿਸ ਵਿੱਚ ਭਰਤੀ ਕਰਾਇਆ।
ਜੇ ਮੇਰੀ ਮੌਤ ਵੀ ਹੋ ਜਾਂਦੀ, ਮੈਂ ਉਹਨਾਂ ਨੂੰ ਮਾਰ ਦਿੰਦਾ, ਮੇਰੇ ਸਾਹਮਣੇ ਪੇਸ਼ ਕਰ ਦੇਣ, ਉਹਨਾਂ ਨੂੰ ਮਾਰ ਦਿੰਦਾ। ਨਹੀਂ ਨਹੀਂ ਪ੍ਰਸ਼ਾਸਨ ਮਾਰੇ, ਇਨਕਾਊਂਟਰ, ਪੁਲਿਸ ਇਨਕਾਊਂਟਰ ਕਰ ਦੇਵੇ ਉਹਨਾਂ ਦਾ। ਜੇ ਉਹ ਇਨਕਾਊਂਟਰ ਨਹੀਂ ਕਰਦੇ, ਮੇਰੇ ਲਵੇ ਪੇਸ਼ ਕਰ ਦੇਣ, ਮੈਂ ਉਹਨਾਂ ਨੂੰ ਇਨਕਾਊਂਟਰ ਕਰ ਦਿੰਦਾ।
ਬੱਚੇ ਨਾਲ ਫਿਰ ਆਖਰੀ ਸਮੇਂ ਗੱਲਬਾਤ ਹੋਈ, ਬਾਜ਼ਾਰ ਦੇ ਵਿੱਚ ਬੱਚੇ ਗਏ ਜੋ ਤੁਹਾਡੇ?
ਬੱਚੇ ਮੇਰੇ ਹੋਣ ਦਾ ਹੋਣ ਦਾ ਹੌਸਲਾ ਹੋਣ ਵਾਲੇ ਬੰਦੇ ਬੱਚੇ ਸੀ, ਸਿਆਣੇ ਬੱਚੇ ਸੀ ਮੇਰੇ, ਕੋਈ ਲੜਾਕੂ ਨਹੀਂ ਸੀ, ਇੱਕ ਨੂੰ ਪਿਆਰ ਨਾਲ ਬੋਲਦੇ ਸੀ। ਮੇਰੀ ਕਲੋਨੀ ਨੂੰ ਤੁਸੀਂ ਪੁੱਛ ਸਕਦੇ ਹੋ ਕਿੰਨੇ ਕੁ ਹੋਣਹਾਰ ਬੱਚੇ ਸੀ ਉਹ। ਹੁਣ ਤੁਸੀਂ ਮੇਰੇ ਬੇਟੇ ਦੇ ਪੁਲਿਸ ਵਾਲੇ ਦਾ ਰਿਕਾਰਡ ਵੀ ਜਾ ਕੇ ਜੇ ਮਰਜ਼ੀ ਕਢਾ ਕੇ ਦੇਖ ਸਕਦੇ ਹੋ ਵੀ ਉਹਦਾ ਬਿਹੇਵੀਅਰ ਕਿਹੋ ਜਿਹਾ ਸੀ, ਉਹਦੀ ਬੋਲ ਚਾਲ ਕਿਹੋ ਜਿਹੀ ਸੀ।
ਇਹ ਕਦੋਂ ਭਰਤੀ ਹੋਏ ਸੀ ਪੁਲਿਸ ਦੇ ਵਿੱਚ, ਪੰਜਾਬ ਪੁਲਿਸ?
ਉਹ 17 ਵਿੱਚ ਭਰਤੀ ਹੋਏ ਸੀ, ਅੱਜ ਉਹਨੂੰ 10 ਸਾਲ ਹੋ ਗਏ।
As a constable.
ਬਿਲਕੁਲ, ਬੜੀ ਦੁੱਖ ਦੀ ਘੜੀ ਦੇ ਵਿੱਚ ਇਨਕਾਊਂਟਰ, ਇਨਸਾਫ ਦੀ ਮੰਗ, ਇਨਕਾਊਂਟਰ ਹੋਣਾ ਚਾਹੀਦਾ। ਬਾਪ ਦੇ ਸਾਹਮਣੇ ਬਾਪ ਨੇ ਮੰਗ ਰੱਖੀ ਆ।
ਨਹੀਂ, ਬਾਪ ਐਨਕਾਊਂਟਰ ਕਰਨ ਨੂੰ ਤਿਆਰ ਬੈਠਾ।
ਬਿਲਕੁਲ ਨਹੀਂ, ਕਹਿੰਦੇ ਬਾਪ ਇਨਕਾਊਂਟਰ ਕਰਨ ਲਈ ਤਿਆਰ ਬੈਠਾ। ਡਾਕਟਰ ਸਾਹਿਬ, ਤੁਸੀਂ ਵੀ ਪਹੁੰਚੇ ਹੋਏ ਹੋ, ਕਿਸ ਤਰ੍ਹਾਂ ਪਰਿਵਾਰ ਦੇ ਦੁੱਖ ਦੀ ਘੜੀ ਦੇ ਵਿੱਚ?
ਬਹੁਤ ਦੁਖਦਾਈ ਘਟਨਾ ਨਾਭਾ ਸ਼ਹਿਰ ਦੇ ਵਿੱਚ ਹੋਈ ਹੈ ਕਿ ਤੂੰ ਤੂੰ ਮੈਂ ਮੈਂ ਤੋਂ ਇੱਥੇ ਤੱਕ ਗੱਲ ਪਹੁੰਚ ਗਈ ਕਿ ਇੱਕ ਨੌਜਵਾਨ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਸੀਗਾ, ਪਟਿਆਲਾ ਡਿਊਟੀ ਸੀਗੀ, ਉਹਦਾ ਕਤਲ ਕਰ ਦਿੱਤਾ ਜਾਂਦਾ ਜੀ। ਇਹ ਬਹੁਤ ਮਾੜੀ ਘਟਨਾ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਹਾਂ ਔਰ ਐਸਐਸਪੀ ਪਟਿਆਲਾ ਨਾਲ ਗੱਲ ਕੀਤੀ ਹੈ ਥੋੜ੍ਹੀ ਦੇਰ ਪਹਿਲਾਂ। ਜਿਹੜੇ ਦੋਸ਼ੀ ਨੇ ਉਹਦੇ ਵਿੱਚੋਂ ਦੋ ਫੜ ਲਏ ਗਏ ਆ ਜੀ, ਬਾਕੀਆਂ ਦੀ ਭਾਲ ਜਾਰੀ ਹੈ ਔਰ ਸ਼ਾਮ ਤੱਕ ਉਹਨਾਂ ਦਾ ਵੀ ਜਿਹੜਾ ਅਰੈਸਟ ਹੋ ਜਾਣੀ ਹੈ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ। ਔਰ ਐਸੇ ਲੋਕ ਜਿਹੜੇ ਕਿਸੇ ਤੋਂ ਫਿਰੌਤੀ ਮੰਗਦੇ ਆ, ਕੋਈ ਦੁਕਾਨਦਾਰ ਤੋਂ ਕੁਲਚੇ ਖਾ ਕੇ ਉਹਨੂੰ ਕਹਿੰਦੇ ਤੂੰ ਸਾਡੇ ਤੋਂ ਪੈਸੇ ਮੰਗਦਾ ਜੀ, ਤੇ ਉੱਥੋਂ ਤੂੰ ਤੂੰ ਮੈਂ ਮੈਂ ਹੋਈ। ਇਹ ਸਾਡਾ ਭਰਾ ਜਿਹੜਾ ਕੋਲ ਕਿਤੇ ਖੜਾ ਸੀ, ਇਹਨੇ ਕਿਹਾ ਵੀ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ, ਇਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਫਿਰ ਫੋਨ ਕੀਤਾ, ਦੂਜਿਆਂ ਨੂੰ ਬੁਲਾਇਆ ਔਰ ਆਉਂਦੇ ਸਾਰੇ ਦੋ ਭਰਾ ਸੀ ਇਹ ਸਕੇ ਜੁੜਵਾ ਭਰਾ ਨੇ, ਦੋਨਾਂ 'ਤੇ ਹਮਲਾ ਕਰਤਾ। ਇੱਕ ਦੀ ਡੈਥ ਹੋ ਗਈ, ਇੱਕ ਹਸਪੀਟਲ ਦੇ ਵਿੱਚ, ਮੈਂ ਹਸਪੀਟਲ ਜਾ ਕੇ ਆਇਆ ਤੇ ਪ੍ਰਸ਼ਾਸਨ ਸਾਰਾ ਲੱਗਿਆ ਹੈ ਕਿਉਂਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਸੀਗਾ, ਸਾਰੀ ਜ਼ਿਲ੍ਹਾ ਪਟਿਆਲਾ ਪੁਲਿਸ ਲੱਗੀ ਹੋਈ ਹੈ, ਇੰਟੈਲੀਜੈਂਸ ਟੀਮਾਂ ਲੱਗੀਆਂ ਹੋਈਆਂ ਨੇ ਸਾਰੀਆਂ, ਤੇ ਦੋਸ਼ੀ ਜਿਹੜੇ ਆ ਉਹ ਗ੍ਰਿਫਤ ਦੇ ਵਿੱਚ ਦੋ ਤਾਂ ਆ ਹੀ ਗਏ ਆ, ਬਾਕੀ ਵੀ ਆ ਜਾਣਗੇ।
ਇਨਕਾਊਂਟਰ ਦੀ ਮੰਗ ਕਰ ਰਹੇ ਆ, ਫਾਦਰ ਕਹਿੰਦਾ ਇਨਕਾਊਂਟਰ ਕਰੋ ਮੇਰੀਆਂ ਅੱਖਾਂ ਦੇ ਸਾਹਮਣੇ।
ਦੇਖੋ, ਕਾਨੂੰਨ ਜਿਹੜਾ ਜੀ ਸਖਤ ਤੋਂ ਸਖਤ ਕਾਰਵਾਈ ਕਰੇਗਾ ਔਰ ਕਾਨੂੰਨ ਦਾ ਕੰਮ ਹੈ ਕਿ ਜਿਹੜਾ ਇਸ ਤਰ੍ਹਾਂ ਦੀ ਕੋਈ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈ ਸਕਦਾ। ਇਹ ਸਾਡਾ ਸੰਵਿਧਾਨ, ਸਾਡਾ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਔਰ ਇਸ ਤਰ੍ਹਾਂ ਦੇ ਅਨਸਰ ਜਿਹੜੇ ਕਿਸੇ ਦੇ ਕਤਲ ਤੱਕ ਕਰ ਸਕਦੇ ਆ ਜੀ, ਇਹ ਸਮਾਜ ਦੇ ਵਿੱਚ ਰਹਿਣ ਦੇ ਕਾਬਿਲ ਹੀ ਨਹੀਂ ਜੀ। ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਇਹੋ ਜਿਹੇ ਲੋਕਾਂ ਨੂੰ ਫਾਂਸੀ ਦਿੱਤੀ ਜਾਵੇ।
ਬਿਲਕੁਲ, ਨਾਭਾ ਦੇ ਵਿਧਾਇਕ ਵੱਲੋਂ ਫਾਂਸੀ ਦੀ ਮੰਗ ਆ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਮਾਤਾ ਦਾ ਵੀ ਰੋ ਰੋ ਬੁਰਾ ਹਾਲ ਹੈ। ਤਸਵੀਰਾਂ 'ਚ ਦੇਖ ਸਕਦੇ ਹੋ, ਪਰ ਗੱਲਬਾਤ ਤਾਂ ਨਹੀਂ ਹੋ ਪਾਣੀ, ਪਰ ਅੰਦਰ ਦੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਮਾਂ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ, ਮਾਂ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ, ਜਿਹਦਾ ਐਡਾ ਨੌਜਵਾਨ ਪੁੱਤ ਆ ਜਿਹੜਾ ਚਲਿਆ ਜਾਵੇ, ਜਿਹੜਾ ਜ਼ਿੰਦਗੀ ਦੀ ਰੋਜ਼ੀ ਰੋਟੀ ਦੀ ਕਿਸ ਤਰ੍ਹਾਂ ਮਾਤਾ ਪਿਤਾ ਨੇ ਬੱਚੇ ਪੜ੍ਹਾਏ ਲਿਖਾਏ, ਪਰ ਅੱਜ ਅੱਖਾਂ ਦੇ ਸਾਹਮਣੇ ਪੁੱਤ ਤੁਰ ਜਾਣਾ। ਉਹਨਾਂ ਬਦਮਾਸ਼ਾਂ ਦੇ ਸਖਤ ਕਾਰਵਾਈ ਦੀ ਮੰਗ ਆ ਪਰਿਵਾਰ ਕਰ ਰਿਹਾ। ਉਸ ਪਰਿਵਾਰ ਦੇ ਵਿੱਚ ਬੈਣ ਪੈ ਰਹੇ ਨੇ ਅੱਜ, ਉਸ ਪਰਿਵਾਰ ਦੇ ਵਿੱਚ ਅੱਜ ਬੈਣ ਪੈ ਰਹੇ ਨੇ, ਬੈਣ ਨਹੀਂ ਦੇਖੇ ਜਾ ਰਹੇ, ਪਰ ਲੋਕ, ਸ਼ਹਿਰ ਦੇ ਲੋਕ ਵੀ ਕਿਤੇ ਨਾ ਕਿਤੇ ਜ਼ਰੂਰ ਮੰਗ ਕਰ ਰਹੇ ਨੇ, ਇਨਸਾਫ ਦੀ ਮੰਗ ਕਰ ਰਹੇ ਨੇ ਕਿ ਉਹਨਾਂ ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਸਾਡੇ ਸਾਹਮਣੇ ਮਿਲਣੀ ਚਾਹੀਦੀ ਹੈ। ਫਾਦਰ ਸਾਹਿਬ ਵੱਲੋਂ ਵੀ ਮੰਗ ਹੈ ਜਿਹੜੀ ਕੀਤੀ ਗਈ ਹੈ। ਪਰਿਵਾਰ ਆ ਤੁਸੀਂ ਦੇਖ ਸਕਦੇ ਹੋ, ਮਾਤਾ ਦੇ ਅੱਖਾਂ ਦੇ ਵਿੱਚ ਹੰਝੂ, ਮਾਤਾ ਦੇ ਵਿੱਚ ਅੱਖਾਂ ਦੇ ਵਿੱਚ ਹੰਝੂ ਨੇ ਜਿਹੜੇ ਉਹ ਨਹੀਂ ਦੇਖੇ ਜਾ ਰਹੇ। ਤਸਵੀਰਾਂ ਕਲੋਜ਼ ਕਰਕੇ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਉਸ ਪਰਿਵਾਰ ਦੇ ਵਿੱਚ ਬਿਲਕੁਲ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਬਿਲਕੁਲ ਬਹੁਤ ਦੁੱਖ ਦੀ ਘੜੀ ਤੁਸੀਂ ਦੇਖ ਸਕਦੇ ਹੋ। ਨਾਭਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਉਸ ਪੁਲਿਸ ਮੁਲਾਜ਼ਮ ਦੇ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਸ ਤਰ੍ਹਾਂ ਮਾਂ ਵੱਲੋਂ ਵੈਣ ਪਾਏ ਜਾ ਰਹੇ ਨੇ, ਕਿੰਨੀ ਤਕਲੀਫ ਦੇ ਵਿੱਚ ਪਰਿਵਾਰ ਆ। ਤੁਸੀਂ ਦੇਖ ਉਹ ਧਰਮ ਪਤਨੀ ਦੇਖੋ, ਧਰਮ ਪਤਨੀ, ਧਰਮ ਪਤਨੀ। ਬਹੁਤ ਬਹੁਤ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ। ਅਸੀਂ ਗੱਲਬਾਤ ਵੀ ਜਿਹੜੀ ਕੀਤੀ ਆ, ਨਾਭਾ ਦੇ ਵਿਧਾਇਕ ਨਾਲ ਵੀ ਗੱਲਬਾਤ ਕੀਤੀ ਆ, ਪਰਿਵਾਰ ਨਾਲ ਵੀ ਗੱਲਬਾਤ ਜਿਹੜੀ ਕੀਤੀ ਆ, ਮਾਤਾ ਦੇ ਨਾਲ ਵੀ ਗੱਲਬਾਤ ਕਰਨ ਦੀ ਬਿਲਕੁਲ ਕੋਸ਼ਿਸ਼ ਕਰਾਂਗੇ। ਮਾਤਾ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਬਿਲਕੁਲ ਮਾਤਾ।
ਇੱਥੇ ਫਿਰਦੇ ਰਹੇ, ਹੋਰ ਕਿਸੇ ਮਾਂ ਦਾ ਪੁੱਤ ਵੀ ਮਾਰਨਗੇ।
ਬਹੁਤ ਦੁੱਖ ਹੋਇਆ ਮਾਤਾ, ਬਹੁਤ ਦੁੱਖ ਹੋਇਆ, ਬਹੁਤ ਬਹੁਤ ਦੁੱਖ ਹੋਇਆ।
ਮੇਰਾ ਨਾ ਗੱਭਰੂ ਜਵਾਨ ਪੁੱਤ ਮਾਰਤਾ। ਮੇਰਾ ਕੋਈ ਦੁਨੀਆ 'ਚ ਕੁਝ ਨਹੀਂ ਰਿਹਾ। ਉਹ ਦੂਜਾ ਪਤਾ ਨਹੀਂ ਬਚੂ ਨਹੀਂ ਬਚੂ, ਉਹ ਪਿਆ।
ਠੀਕ ਹੈ ਜੀ, ਮੈਂ ਜਾ ਕੇ ਆਇਆ, ਹਸਪੀਟਲ ਜਾ ਕੇ ਆਇਆ, ਠੀਕ ਹੈ ਜੀ।
ਪੁੱਤ ਬਣ ਕੇ ਨਾ ਮੇਰਾ, ਇਹ ਉਹਨਾਂ ਬੰਦਿਆਂ ਨੂੰ ਅੰਦਰ ਕਰੋ। ਦੱਸ ਇਹ ਮੇਰੀ ਧੀ ਕੀ ਕਰੂਗੀ ਜੇ ਹਜੇ 27 ਸਾਲ ਦੀ ਹੈ ਇਹ। 30 ਸਾਲ ਦਾ ਮੇਰਾ ਪੁੱਤ ਸੀਗਾ। ਏ ਮੈਂ ਰੱਬਾ, ਮੈਂ ਕੀ ਕਰਾਂ?
ਦੁੱਖ ਦੀ ਘੜੀ ਆ। 3 ਸਾਲ ਦਾ ਬੱਚਾ, 27 ਸਾਲ ਦੀ ਉਹਦੀ ਧਰਮ ਪਤਨੀ ਆ, 30 ਸਾਲ ਦਾ ਉਹ ਨੌਜਵਾਨ ਅਮਨਦੀਪ ਸਿੰਘ ਇਸ ਪਰਿਵਾਰ ਦੇ ਵਿੱਚੋਂ ਸਦਾ ਲਈ ਚਲਿਆ ਗਿਆ। ਉਹਨਾਂ ਬਦਮਾਸ਼ਾਂ ਨੂੰ ਤਰਸ ਨਹੀਂ ਆਇਆ, ਕਿੰਨੀ ਬੇਰਹਿਮੀ ਦੇ ਨਾਲ, ਕਿਰਚਾਂ ਦੇ ਨਾਲ ਉਸ ਨੌਜਵਾਨ ਦਾ ਕਤਲ ਕੀਤਾ। ਪਰ ਭਾਵੇਂ ਕਿ ਪੁਲਿਸ ਵੱਲੋਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਇਹਨਾਂ ਦਾ ਪੁੱਤ ਵਾਪਸ ਨਹੀਂ ਆਉਣਾ।